ਜਿਹੜੇ ਮਨ ਨੂੰ ਮੁੱਖ ਰੱਖਦੇ ਨੇ, ਮਨ ਆਈਆਂ ਕਰਦੇ, ਇਸੇ ਕਰਕੇ ਤਾਂ ਉਹ ਦ્વੈਤ ਭਾਵ ਦੇ ਵਿੱਚ ਲੱਗੇ ਹੋਏ ਸੰਸਾਰ ਵਾਲੇ ਪਾਸੇ ਧਿਆਨ ਰੱਖਦੇ, ਦੂਜੇ ਪਾਸੇ ਦੇਵੀ ਦੇਵਤਿਆਂ ਦੇ ਵਿੱਚ ਆਪਣੀ ਲਿਵ ਬਿਰਤੀ ਲਾ ਕੇ ਰੱਖਦੇ, ਕਿਉਂਕਿ ਸਤਿਗੁਰੂ ਦੀ ਸ਼ਰਨ ਨਹੀਂ ਆਏ। ਸਤਿਗੁਰੂ ਦੀ ਸ਼ਰਨ ਆਏ ਤੋਂ ਬਗੈਰ ਵਾਹਿਗੁਰੂ ਦਾ ਪ੍ਰੇਮ ਨਹੀਂ ਲੱਗਦਾ ਤੇ ਪ੍ਰੇਮ ਤੋਂ ਬਿਨਾਂ ਵਾਹਿਗੁਰੂ ਪ੍ਰਾਪਤ ਨਹੀਂ ਹੁੰਦਾ। ਮਨਮੁਖ ਪੁਰਖ, ਸਾਕਤ ਪੁਰਖ, ਜਿਨ੍ਹਾਂ ਨੂੰ ਗੁਰੂ ਮਹਾਰਾਜ ਜੀ ਦੀ ਬਾਣੀ ਭਾਉਂਦੀ ਨਹੀਂ ਹੈ, ਗੁਰੂ ਮਹਾਰਾਜ ਦਾ ਉਪਦੇਸ਼ ਚੰਗਾ ਨਹੀਂ ਲੱਗਦਾ, ਜੋ ਮਨ ਆਈਆਂ ਕਰਦੇ ਨੇ, ਤੀਸਰੇ ਪਾਤਸ਼ਾਹ ਕਹਿੰਦੇ ਫਿਰ ਉਹ ਦ્વੈਤ ਭਾਵ ਦੇ ਵਿੱਚ ਲੱਗੇ ਰਹਿੰਦੇ ਨੇ, ਦੁਜੈਗੀ ਦੇ ਵਿੱਚ ਲੱਗੇ ਰਹਿੰਦੇ ਹਨ, ਹਰ ਵੇਲੇ ਉਧਰ ਧਿਆਨ ਲੱਗਾ ਰਹਿੰਦਾ ਹੈ, ਉਹਨਾਂ ਨੂੰ ਦ્વੈਤ ਹੀ ਭਾਉਂਦੀ ਚੰਗੀ ਲੱਗਦੀ ਹੈ।
ਤੋਹ ਕੁੱਟੈ ਹੈ ਮਨਮੁਖ ਕਰਮ ਕਰਹਿ ਭਾਈ।
ਮਹਾਰਾਜ ਸਾਹਿਬ ਜੀ ਕਹਿੰਦੇ ਵੀ ਮਨਮੁਖਾਂ ਦੇ ਜਿਹੜੇ ਕਰਮ ਕੈਸੇ ਨੇ ਵੀ ਜੇ ਕੋਈ ਜਿਹੜੇ ਝੋਨਾ ਹੈ ਉਹਦੇ ਵਿੱਚੋਂ ਚੌਲ ਛੱਟ ਕੇ ਕੱਢ ਲਏ ਜਾਣ, ਪਰ ਜਿਹੜੀ ਮਗਰ ਫੱਕ ਬਚਦੀ ਏ, ਜਿਹੜਾ ਮਗਰ ਫੋਕ ਬਚਦਾ ਏ, ਜਿਹੜੇ ਤੋਹ ਬਚਦੇ ਹਨ, ਤੇ ਜੇ ਕੋਈ ਉਹਨਾਂ ਨੂੰ ਕੁੱਟੀ ਜਾਵੇ ਕੁੱਟੀ ਜਾਵੇ, ਉਹਦੇ ਵਿੱਚੋਂ ਕੀ ਮਿਲਣਾ ਹੈ? ਹੋ ਸਕਦਾ ਹੈ ਵੀ ਕੋਈ ਅੱਧਾ ਦਾਣਾ, ਕੋਈ ਅੱਧੇ ਤੋਂ ਵੀ ਅੱਧਾ ਦਾਣਾ ਫੱਕ ਨੂੰ ਕੁੱਟਦਿਆਂ ਹੋਇਆਂ ਮਿਲ ਜਾਵੇ, ਉਸ ਤੋਂ ਇਲਾਵਾ ਹੋਰ ਕੋਈ ਉਹ ਫੱਕ ਕੁੱਟਣ ਵਾਲੇ ਦੇ ਪੱਲੇ ਨਹੀਂ ਪੈਂਦਾ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਵੀ ਜਿਹੜੇ ਤੇ ਗੁਰਮੁਖ ਨੇ ਨਾ, ਉਹਨਾਂ ਦੇ ਕਰਮ ਜਿਹੜੇ ਉਹ ਇੱਦਾਂ ਏ ਵੀ ਜਿਵੇਂ ਝੋਨੇ ਦੇ ਵਿੱਚੋਂ ਸਾਬਤ ਚੌਲ ਕੱਢ ਲੈਣੇ, ਇਸੇ ਤਰ੍ਹਾਂ ਗੁਰਮੁਖ ਨਿਸ਼ਕਾਮ ਕਰਮ ਕਰਕੇ ਤੇ ਮੁਕਤੀ ਰੂਪੀ ਚੌਲ ਪਰਮੇਸ਼ਰ ਦੇ ਨਾਲ ਅਭੇਦ ਹੋਣ ਰੂਪੀ ਚੌਲ ਕੱਢ ਲੈਂਦੇ ਆ। ਪਰ ਜਿਹੜੇ ਮਨਮੁਖ ਹਨ ਉਹ ਸ਼ਿਕਾਮ ਕਰਮਾਂ ਰੂਪੀ ਫਾਕੀ ਕੁੱਟਦੇ ਰਹਿੰਦੇ ਹਨ, ਤੇ ਸ਼ਿਕਾਮ ਕਰਮਾਂ ਰੂਪੀ ਫੱਕ ਕੁੱਟਣੇ ਕਰਕੇ ਉਹਨਾਂ ਨੂੰ ਲਾਭ ਨਹੀਂ ਕੁਝ ਹੁੰਦਾ।
ਪੱਲੇ ਕਿਛੂ ਨ ਪਾਏ।
ਉਹ ਆਪਣੇ ਅੰਤঃਕਰਨ ਰੂਪੀ ਪੱਲੇ ਦੇ ਵਿੱਚ ਸ਼ਿਕਾਮ ਕਰਮ ਕਰਨੇ ਕਰਕੇ ਕੋਈ ਲਾਭ ਨਹੀਂ ਪ੍ਰਾਪਤ ਕਰਦੇ। ਹਾਂ, ਇੰਨਾ ਜ਼ਰੂਰ ਹੈ ਕਿ ਸ਼ਿਕਾਮ ਕਰਮਾਂ ਨੂੰ ਕਰਦਿਆਂ ਹੋਇਆਂ ਉਹ ਫੱਕ ਦੇ ਵਿੱਚੋਂ ਕੋਈ ਅੱਧਾ ਟੋਟਾ ਇੱਕ ਦੋ ਨਿਕਲਣ ਦੀ ਨਿਆਈ ਉਹਨਾਂ ਨੂੰ ਵਿਸ਼ੇ ਸੁੱਖ ਪ੍ਰਾਪਤ ਹੋ ਜਾਂਦੇ ਨੇ, ਪਰ ਮੁਕਤੀ ਰੂਪੀ ਬ੍ਰਹਮਾਨੰਦ ਰੂਪੀ ਕੋਈ ਵੀ ਉਹਨਾਂ ਨੂੰ ਚੌਲ ਸਾਬਤ ਪ੍ਰਾਪਤ ਹੋਣ ਦੀ ਨਿਆਈ ਲਾਹਾ ਪ੍ਰਾਪਤ ਨਹੀਂ ਹੁੰਦਾ। ਸੌਖਾ ਭਾਵ ਇਹੀ ਏ ਵੀ ਜਿਹੜਾ ਗੁਰੂ ਸਾਹਿਬ ਨੂੰ ਛੱਡ ਕੇ ਹੋਰ ਮਨ ਮਰਜ਼ੀ ਦੇ ਕੰਮ ਕਰਨੇ ਨੇ ਨਾ, ਉਹ ਇਦਾਂ ਹੀ ਆ ਜਿਵੇਂ ਫੱਕ ਕੁੱਟਣੀ ਹੈ। ਤੇ ਜਿਹੜਾ ਗੁਰੂ ਸਾਹਿਬ ਦੀ ਸ਼ਰਨ ਦੇ ਵਿੱਚ ਆਉਣਾ ਹੈ, ਇਹ ਇਸੇ ਤਰ੍ਹਾਂ ਹੀ ਹੈ ਜਿਵੇਂ ਝੋਨੇ ਦੇ ਵਿੱਚੋਂ ਸਾਬਤ ਚੌਲ ਪ੍ਰਾਪਤ ਕਰਨੇ ਹਨ।
ਗੁਰ ਮਿਲਿਆ ਨਾ।